ਇਹ ਲਿਖਿਆ ਜੀ ਭਾਰਤੀ ਡਾਕ ਵਿਭਾਗ, ਵਿਸ਼ਵ ਮੇਂ ਸਬਸੇ ਉਚਾਈ ਪਰ।
ਵਰਗੇ ਕਰਦੇ।
ਖਾਂਦਾ ਬੰਦਾ ਕਹਿੰਦਾ ਵੀ ਲੋਹੇ ਦੀ ਪੱਤੀਆਂ ਵਰਗੇ ਕਰਤੇ। ਕਾਜਾ ਤਾਂ ਬਾਈ ਰੂਮ ਮਿਲਿਆ ਨਹੀਂ, ਹੁਣ ਕਾਜੇ ਤੋਂ ਰਾਤ ਆਪਣਾ ਜਿਹੜਾ ਆਪਣਾ ਹੋਟਲ ਹੈ ਨਾ, ਤੁਹਾਨੂੰ ਤਾਂ ਦਿਖਾ ਦਿੰਦੇ ਇੱਕ ਵਾਰੀ। ਆਹ ਗੱਡੀ 'ਚ ਕਾਜਾ ਤੋਂ ਉੱਤੇ ਵੱਲ ਨੂੰ ਆ ਕੇ ਜੀ ਆਪਾਂ ਆਏ ਆ ਹਿਕਮ 'ਚ। ਇਹ ਪਿੰਡ ਪੈਂਦਾ ਹਿਕਮ ਦਾ। ਬਾਹਲੇ ਘਰ ਨਹੀਂ ਪਰ ਲਾਗੇ ਲਾਗੇ ਨੇ ਜਿੰਨੇ ਕੁੱਲ ਕੁ ਵੀਹ ਤੋਂ ਤੀਹ ਘਰ ਹੀ ਹੋ ਸਕਦੇ ਨੇ। ਤੇ ਸਾਹਮਣੇ ਬਰਫ਼ ਵਾਲੇ ਪਹਾੜ ਨੇ ਤੇ ਆਪਾਂ ਖੜੇ ਹਾਂ ਹਿਕਮ 'ਚ, ਵਰਲਡ ਦਾ ਹਾਈਐਸਟ ਪੋਸਟ ਆਫਿਸ। ਵਰਲਡ ਦੇ ਹਾਈਐਸਟ ਪੋਸਟ ਆਫਿਸ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਇਸ ਜਗ੍ਹਾ ਦਾ ਨਾਮ ਹੈ ਹਿਕਮ। ਹੁਣ ਜਾ ਕੇ ਤੁਹਾਨੂੰ ਦਿਖਾਉਂਦੇ ਆ ਇਹਦੀ ਕਿੰਨੀ ਕੁ ਉਚਾਈ ਤੇ ਬਣਿਆ ਹੋਇਆ ਤੇ ਤੁਹਾਨੂੰ ਦਿਖਾਉਂਦੇ ਆ ਹੁਣ। ਬਾਕੀ ਠੰਡ ਬਹੁਤ ਜ਼ਿਆਦਾ ਹੁੰਦੀ ਇੱਥੇ ਪਹਾੜ ਜਿੰਨੀ ਕੁ ਨਾ ਆਪਾਂ ਕਹਿ ਸਕੀਏ, ਕਿਉਂਕਿ ਆਪਾਂ ਪਹਾੜਾਂ ਦੀ ਜਿੰਨੀ ਕੁ ਚੋਟੀ ਹੈ ਸਿਰੇ ਤੇ ਆਪਾਂ ਪਹੁੰਚੇ ਹੋਏ ਨੇ ਹਨਾ। ਸਾਹਮਣੇ ਹੀ ਹੈ ਬਰਫ਼ ਤੁਹਾਨੂੰ ਦਿਖੂਗੀ, ਆਪਣੀ ਗੱਡੀ ਖੜੀ ਸਾਹਮਣੇ। ਆਹ ਦੇਖੋ ਕਿੰਨੀ ਕੁ ਬਰਫ਼ ਹੈ ਤੇ ਸਾਹਮਣੇ ਚੋਟੀ ਤੇ ਵੀ ਖੰਭਾ ਲੱਗਿਆ ਹੋਇਆ। ਤੇ ਇਹ ਰਿਹਾ ਪੋਸਟ ਆਫਿਸ ਵਰਲਡ ਦਾ ਹਾਈਐਸਟ। ਬਾਕੀ ਸਾਹ ਦੀ ਪ੍ਰੋਬਲਮ ਇੱਥੇ ਆ ਰਹੀ ਹੈ। ਇਹ ਲਿਖਿਆ ਜੀ ਭਾਰਤੀ ਡਾਕ ਵਿਭਾਗ, ਵਿਸ਼ਵ ਮੇਂ ਸਬਸੇ ਉਚਾਈ ਪਰ ਸਥਿਤ ਸ਼ਾਖਾ ਡਾਕਘਰ ਹਿਕਮ ਮੇਂ ਆਪਕਾ ਸਵਾਗਤ ਹੈ।
ਮੋੜ ਮੋੜ ਬਾਈ ਗੱਡੀ।
ਤੇ ਉਚਾਈ ਹੈ ਜੀ ਇਹਦੀ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਤੇ ਹਾਈਟ ਇਨ ਮੀਟਰ ਚੁਤਾਲੀ ਸੌ ਚਾਲੀ। ਸਾਹਮਣੇ ਹੀ ਪਹਾੜਾਂ ਦੀ ਆਪਾਂ ਬਿਲਕੁਲ ਚੋਟੀ ਤੇ ਆ। ਹੁਣ ਇੱਕ ਦੋ ਫੋਟੋ ਕਰਾ ਕੇ ਤੇ ਨਾਲ ਦੀ ਨਾਲ ਚੱਲਦੇ ਆ ਥੱਲੇ ਵੱਲ ਨੂੰ। ਇੱਥੇ ਆਪਾਂ ਬਹੁਤੀ ਦੇਰ ਨਹੀਂ ਖੜ ਸਕਦੇ ਗੱਡੀ 'ਚ ਬੈਠ ਕੇ ਤੇ ਥੱਲੇ ਨੂੰ ਜਾਣਾ ਜੀ, ਕਿਉਂਕਿ ਠੰਡ ਵੀ ਬਹੁਤ ਜ਼ਿਆਦਾ ਤੇ ਹਾਈਐਸਟ ਐਟੀਟਿਊਡ ਬਹੁਤ ਜ਼ਿਆਦਾ। ਕਿਉਂਕਿ ਤੁਹਾਨੂੰ ਮੈਂ ਦਿਖਾਏ ਨਾ, ਫਿਰ ਦੁਬਾਰਾ ਤੋਂ ਦਿਖਾ ਦਿੰਦਾ ਵੀ ਆਪਾਂ ਜਿਹੜੀ ਪਹਾੜੀਆਂ ਦੀ ਥੱਲਿਓਂ ਚੋਟੀ ਦੇਖ ਰਹੇ ਸੀ, ਉਹ ਕਿੰਨੀ ਕੁ ਆਪਾਂ ਉਹਦੇ ਬਰਾਬਰ ਆ ਚੁੱਕੇ ਆ ਹੁਣ ਚੋਟੀਆਂ ਤੇ, ਬਿਲਕੁਲ ਚੋਟੀਆਂ ਦੇ ਬਰਾਬਰੀ ਤੇ। ਤੇ ਹੁਣ ਚੱਲਦੇ ਆ ਸਿੱਧਾ ਓਲਡ ਕਾਜਾ ਵੱਲ ਤੇ ਉੱਥੇ ਹੀ ਲਵਾਂਗੇ ਜਾ ਕੇ ਰੂਮ। ਹਾਂ ਬਈ, ਕਿੱਦਾਂ ਦਾ ਆਕਸੀਜਨ?
ਆਕਸੀਜਨ ਕਮੀ ਹੈ।
ਕਿੰਨੀ ਕੁ?
ਹੈ ਚਾਲੀ ਪਰਸੈਂਟ ਥੋੜੀ ਹੈ, ਮਤਲਬ ਪਿਛਲੇ ਸਾਲ ਦੋ ਸਾਲਾਂ ਨਾਲੋਂ ਬਹੁਤ ਫਰਕ ਹੈ।
ਥੋੜੀ ਨਹੀਂ ਨਹੀਂ ਉਹ ਉੱਤੇ ਆ ਗਏ।
ਹਾਂ, ਉੱਥੇ ਆ ਕੇ ਬਹੁਤ ਕਮੀ ਹੈ ਥੋੜੀ।
ਤੇ ਠੰਡ
ਠੰਡ ਬਹੁਤ ਹੈ, ਇਹਨੂੰ ਲੋਹੇ ਦੀ ਪੱਤੀਆਂ ਵਰਗੇ ਕਰਦੇ।
ਠੰਡ ਵੀ ਖਾਂਦਾ ਬੰਦਾ ਕਹਿੰਦਾ ਵੀ ਲੋਹੇ ਦੀ ਪੱਤੀਆਂ ਵਰਗੇ ਕਰਤੇ। ਬਾਕੀ ਸੱਚ ਵੀ ਹੈ ਜੀ, ਕਿਉਂਕਿ ਇੱਥੇ ਹਾਈ ਤੇ ਆਣ ਕਰਕੇ ਨਾ ਪਹਾੜਾਂ ਤੇ ਠੰਡ ਬਹੁਤ ਜ਼ਿਆਦਾ। ਬਾਕੀ ਚਲੋ ਹੁਣ ਤਾਂ ਚੱਲਦੇ ਆਂ ਓਲਡ ਕਾਜਾ ਵੱਲ ਨੂੰ।
ਜਿਹੜੀ ਤੁਸੀਂ ਸਾਰੀ ਲਾਈਨ ਦੇਖ ਰਹੇ ਹੋ, ਤਕਰੀਬਨ ਆਪਾਂ ਜਾਮ ਵੀ ਕਹਿ ਸਕਦੇ ਹਾਂ। ਕਿੰਨਾ ਕੁ ਉਹ ਬਾਈ, ਅਸੀਂ ਤਾਂ ਗਲਤੀ ਆ, ਅਸੀਂ ਪਿੱਛੋਂ ਹੀ ਪਵਾ ਕੇ ਆਏ ਆ।
ਬਹੁਤ ਜ਼ਿਆਦਾ।
ਅਸੀਂ ਮੈਂ ਕਹਿੰਦਾ ਬਾਈ ਪਿੱਛੋਂ ਪਵਾ ਕੇ ਆਏ, ਫਾਇਦੇ 'ਚ ਰਹਿ ਗਏ। ਇਹ ਤਾਂ ਕੈਨੀ ਪਿੱਛੋਂ ਭਰਾ ਲਈ ਸੀ। ਇਹ ਬਾਈ ਵੀ ਕੈਨੀ ਭਰਾ ਕੇ ਜਾ ਰਹੇ ਨੇ ਬਾਈ, ਕਿਉਂਕਿ ਪੈਟਰੋਲ ਵਾਸਤੇ ਲਾਈਨ ਲੱਗੀ ਹੋਈ ਆ। ਅੱਠ ਵਜੇ ਪੈਟਰੋਲ ਪੰਪ ਬੰਦ ਹੋ ਜਾਂਦਾ ਹੈ। ਫਿਲਹਾਲ ਬੰਦ ਹੋਣ ਦਾ ਕੋਈ ਨਾਮੋ ਨਿਸ਼ਾਨ ਨਹੀਂ, ਉਹਦੇ ਕਰਕੇ ਹੀ ਰੋਡ ਤੇ ਜਾਮ ਲੱਗਿਆ ਹੋਇਆ। ਤੇ ਸਭ ਤੋਂ ਵੱਡੀ ਗੱਲ, ਹੋਮ ਸਟੇ ਜਾਂ ਹੋਟਲ ਮਿਲਣ 'ਚ ਦੋਨੋਂ ਮੁਸ਼ਕਲ ਕੰਮ, ਕਿਉਂਕਿ ਇੰਨਾ ਕੁ ਰਸ਼ ਪੈ ਚੁੱਕਿਆ ਨਾ ਚਿਟਕੁਲ 'ਚ, ਸੌਰੀ ਕਾਜਾ 'ਚ। ਤੇ ਜੱਸੀ, ਕਦੇ ਆਪਣੇ ਬੰਦੇ ਵੀ ਆ ਜਾਣ ਯਾਰ, ਕਿਆ ਕਹੇਗਾ ਦੱਸ। ਅ
ਅੱਗੇ ਸੱਜੇ ਦਿਖੇ ਰਸਤਾ ਮੁੜ ਰਿਹਾ ਉਹ।
ਹਾਂ, ਕਦੇ ਬੜਾ ਰਸਤਾ ਮੁੜ ਰਿਹਾ, ਪਾਪੂਲਰ ਸਾਈਡਾਂ 'ਚ ਲੱਗੇ ਪਏ। ਕਾਜਾ ਤਾਂ ਬਾਈ ਰੂਮ ਮਿਲਿਆ ਨਹੀਂ, ਹੁਣ ਕਾਜੇ ਤੋਂ ਘੱਟੋ ਘੱਟ ਵੀਹ ਕਿਲੋਮੀਟਰ ਉੱਪਰ ਆ ਗਏ ਮਨਾਲੀ ਵੱਲ ਨੂੰ। ਹੁਣ ਵੀ ਦੇਖਣਾ ਦਸ ਕੁ ਕਿਲੋਮੀਟਰ ਤੱਕ ਜੇ ਤਾਂ ਰੂਮ ਮਿਲਦਾ ਠੀਕ ਹੈ, ਨਹੀਂ ਗੱਡੀ 'ਚ ਸਮਾਨ ਸਾਰਾ ਪਿਆ ਤੇ ਨਾਲ ਦੀ ਨਾਲ ਸੈਂਡਵਿਚ ਬਣਾ ਕੇ ਫਿਰ ਤਾਂ ਸੌਣਾ ਹੀ ਪੈਣਾ, ਕਿਉਂਕਿ ਜਿੱਦਾਂ ਦੇ ਹਾਲਾਤ, ਕਿਉਂਕਿ ਪਬਲਿਕ ਬਹੁਤ ਜ਼ਿਆਦਾ, ਹੋਟਲ ਟੋਟਲੀ ਬੁੱਕ ਨੇ ਕਾਜਾ 'ਚ ਤੇ ਕਾਜਾ ਤੋਂ ਪੰਦਰਾਂ ਤੋਂ ਵੀਹ ਕਿਲੋਮੀਟਰ ਆ ਕੇ।
ਅੱਗੇ ਦੋ
ਬਾਕੀ ਹੁਣ ਦੇਖਦੇ ਹਾਂ, ਕਿਸੇ ਨੇ ਦੱਸਿਆ ਕੋਈ ਹੱਲ ਸ਼ਹਿਰ ਹੈ ਵੀ ਉਹਦੇ 'ਚ ਜੇ ਹੋਟਲ ਮਿਲਦਾ।
ਬਾਈ, ਜੇ ਕਿਸੇ ਨੇ ਆਉਣਾ ਪਹਿਲਾਂ ਹੀ ਪ੍ਰੀ ਬੁਕਿੰਗ ਕਰਾ ਕੇ ਆਓ ਬਾਈ।
ਹੱਲ ਸ਼ਹਿਰ 'ਚ।
ਜੇ ਬਾਈ ਕਿਸੇ ਨੇ ਫਿਲਹਾਲ ਕਾਜਾ ਆਣਾ, ਤੇਲ ਵਾਧੂ ਗੱਡੀ 'ਚ, ਕਿਉਂਕਿ ਪੰਪਾਂ ਦੀ ਮੈਂ ਤੁਹਾਨੂੰ ਲਾਈਨ ਦਿਖਾਤੀ ਸੀ, ਤੇ ਹੋਟਲ ਪਹਿਲਾਂ ਬੁੱਕ ਕਰਕੇ ਆਓ, ਨਹੀਂ ਤਾਂ ਫਿਰ ਤੁਸੀਂ ਭਾਰੀ ਮੁਸ਼ਕਲ 'ਚ ਫਸੋਗੇ ਹੀ ਫਸੋਗੇ।
ਬਾਈ ਅੱਗ ਲੱਗ ਕੇ ਦਵਾਈ ਚੱਲ।
ਇਹ ਜਿੱਥੇ ਆਪਾਂ ਰੁਕੇ ਜੀ ਹੁੱਲ 'ਚ, ਤੇ ਰਾਤ ਆਪਾਂ ਜਿਹੜਾ ਆਪਣਾ ਹੋਟਲ ਹੈ ਨਾ, ਤੁਹਾਨੂੰ ਤਾਂ ਵਿਊ ਦਿਖਾ ਦਿੰਦੇ ਹਾਂ ਇੱਕ ਵਾਰੀ ਆਹ ਗੱਡੀ 'ਚ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਫਿਲਹਾਲ ਆਪਾਂ ਚੱਲ ਪਏ ਆ ਜੀ ਹੱਲ ਤੋਂ ਮਨਾਲੀ ਵਾਲੇ ਰਾਹਾਂ ਤੇ। ਸਾਹਮਣੇ ਬਰਫ਼ ਵਾਲੇ ਪਹਾੜ ਨੇ। ਤੇ ਰਾਤੀ ਤੁਹਾਨੂੰ ਦੱਸਿਆ ਹੀ ਆਪਾਂ ਗੱਡੀ ਸੁੱਤੀ ਸੀ ਨਾ। ਰਾਤ ਦੇਖਦੇ ਹਾਂ ਕਿਤੇ ਜੇ ਖਾਣ ਪੀਣ ਨੂੰ ਕੋਈ ਸਮਾਨ ਮਿਲਦਾ ਨਹੀਂ, ਸਾਡੇ ਕੋਲ ਹੈ, ਆਪਾਂ ਆਪਣਾ ਸੈਂਡਵਿਚ ਵਗੈਰਾ ਬਣਾ ਕੇ ਖਾ ਲਾਂਗੇ।
ਹੱਲ ਤੋਂ ਚੱਲਣ ਤੋਂ ਬਾਅਦ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਆਕਾਰ ਵੀ ਛੋਟਾ, ਹਾਲਤ ਵੀ ਖਰਾਬ। ਤੁਸੀਂ ਦੇਖ ਹੀ ਸਕਦੇ ਹੋ ਨਾ ਕਿਵੇਂ ਪਹਾੜਾਂ ਦੇ ਵਿਚਕਾਰ ਦੀ ਜਿਹੜੀ ਇਹ ਸੜਕ ਬਣੀ ਹੈ ਤੇ ਇਹਦਾ ਆਕਾਰ ਵੀ ਛੋਟਾ ਬਣਿਆ ਹੋਇਆ। ਸਾਹਮਣੇ ਪਾਣੀ ਝਰਨਾ ਜੀ ਛੋਟਾ ਜਿਹਾ, ਤੇ ਇਦਾਂ ਹੀ ਪਹਾੜਾਂ ਦੇ ਨਾਲ ਨਾਲ ਹੀ ਜਾ ਰਹੀ ਹੈ ਦੂਜੀ ਸਾਈਡ ਜਿਹੜੀ ਇਹ ਛੋਟਾ ਜਿਹਾ ਨਾਲਾ, ਉਹ ਵੀ ਨਾਲ ਨਾਲ ਨਿਕਲ ਰਿਹਾ। ਫਿਲਹਾਲ ਅੱਗੇ ਜਾ ਕੇ ਦੇਖਦੇ ਹਾਂ ਸੜਕਾਂ ਕਿੱਦਾਂ ਦੀਆਂ ਨੇ। ਇੱਥੇ ਤਾਂ ਸੜਕਾਂ ਦੇ ਜਿਹੜੇ ਹਾਲਾਤ ਨੇ ਉਹ ਬਾਹਲੇ ਚੰਗੇ ਨਹੀਂ।
ਇਹ ਨਹੀਂ ਉੱਠਦਾ ਯਾਰ ਕੋਈ।
ਕਿਹੜਾ ਬ੍ਰਿਜ ਹੈ? ਚੀਕਮ
ਚੀਚਮ।
ਚੀਚਮ ਬ੍ਰਿਜ ਜੀ। ਇਹ ਕਲੋਜ਼ ਹੈ, ਇਹ ਖੁੱਲਦਾ ਦਸ ਤੋਂ ਬਾਰਾਂ, ਫਿਰ ਦੋ ਤੋਂ ਚਾਰ।
ਬਾਰਾਂ, ਦੋ ਤੋਂ ਚਾਰ।
ਇਸ ਲਈ ਸਾਡੇ ਕੋਲ ਤਾਂ ਫਿਰ ਜਾਣ ਦਾ ਸਮਾਂ ਨਹੀਂ ਬਚਣਾ। ਤੇ ਆਪਾਂ ਕੀ ਕਰਨਾ ਬਈ ਦੱਸੋ ਫਿਰ?
ਚੱਲ ਉਸ ਕਰ।
ਚੱਲ ਬਾਈ ਲੋਸ ਕਰਨ ਨੂੰ ਫਿਰ। ਆਪਾਂ ਰੁਕੇ ਹੋਏ ਸੀ ਲੋਸਰ, ਤੇ ਲੋਸਰ ਤੋਂ ਬਾਅਦ ਹੀ ਆਪਾਂ ਲੱਗਿਆ ਚੱਲ ਹੁਣ ਮਨਾਲੀ ਵੱਲ ਨੂੰ। ਤੇ ਆਪਾਂ ਇੱਥੋਂ ਲੈ ਕੇ ਦੁੱਧ ਵਗੈਰਾ ਲਿਆ ਇੱਥੋਂ ਤੇ ਕੁਝ ਸਮਾਨ ਲਿਆ, ਕਿਉਂਕਿ ਰਸਤੇ 'ਚ ਆਪਾਂ ਹੁਣ ਦੇਖਦੇ ਹਾਂ ਕੀ ਬਣਾਉਂਦੇ ਹਾਂ, ਚਾਹੇ ਤਾਂ ਸੈਂਡਵਿਚ ਬਣਾਵਾਂਗੇ ਨਹੀਂ ਚੌਲ ਵਗੈਰਾ ਬਣਾ ਲਾਂਗੇ, ਕਿਉਂਕਿ ਅੱਗੇ ਜਾ ਕੇ ਖਾਣ ਪੀਣ ਦਾ ਸਮਾਨ ਮੁਸ਼ਕਿਲ ਹੀ ਲੱਗਦਾ। ਫਿਲਹਾਲ ਇੱਥੇ ਫਰੈਸ਼ ਫਰੂਸ਼ ਹੋ ਗਏ ਜੀ ਤੇ ਚੱਲਦੇ ਹਾਂ ਜੀ ਹੁਣ ਮਨਾਲੀ ਵੱਲ ਨੂੰ ਨਾ। ਲੋਸਰ ਨਿਕਲਣ ਤੋਂ ਬਾਅਦ ਜੀ ਪਹਿਲਾਂ ਆਉਂਦੀ ਹੈ ਚੈੱਕ ਪੋਸਟ, ਤੇ ਇਹੀ ਉਹ ਚੈੱਕ ਪੋਸਟ ਹੈ ਜਿੱਥੇ ਰਾਤ ਨੂੰ ਅੱਗੇ ਦਾ ਸਫ਼ਰ ਕਰ ਨਹੀਂ ਦਿੱਤਾ ਜਾਂਦਾ, ਮਤਲਬ ਗੱਡੀਆਂ ਨੂੰ ਰੋਕ ਦਿੱਤਾ ਜਾਂਦਾ, ਕਿਉਂਕਿ ਅੱਗੇ ਜਿਹੜਾ ਸਫ਼ਰ ਹੈ ਇੱਕ ਤਾਂ ਰਸਤੇ 'ਚ ਟਾਵਰ ਨਹੀਂ ਤੇ ਦੂਜਾ ਰਸਤਾ ਵੀ ਸ਼ਾਇਦ ਸਾਰੇ ਆਫ ਰੋਡ ਨੇ।
ਇਹ ਆਈ ਹੈ ਜੀ ਆਪਾਂ ਨੂੰ ਦੂਜੀ ਵਾਟਰ ਕ੍ਰੋਸਿੰਗ। ਤੇ ਜਦ ਦੇ ਆਪਾਂ ਚੱਲੇ ਆ ਜੀ ਕਾਜਾ ਕਾਜਾ ਤੋਂ ਮਨਾਲੀ ਵੱਲ ਨੂੰ, ਤੇ ਰਸਤੇ ਦਾ ਹਾਲਤ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਾਫੀ ਖਰਾਬ ਹੈ।
ਰੋਡ ਤੋਂ ਨਹੀਂ ਆਂਦੀ, ਸਵਿਫਟ ਤੋਂ ਨਹੀਂ ਆਂਦੀ।
ਸਾਹਮਣੇ ਜਿਹੜੀ ਗੱਡੀ ਜਾ ਰਹੀ ਹੈ ਜਿਹਨੂੰ
ਜੇ ਪਹਿਲੀ ਵਾਰ ਨੂੰ ਮਾੜੀ ਮੋਟੀ ਲੰਘ ਵੀ ਗਈ
ਹਾਂਜੀ
ਸਵਿਫਟ ਮਾਂ, ਜੇ ਪਹਿਲੀ ਵਾਰ ਨੂੰ ਮਾੜੀ ਮੋਟੀ ਲੰਘ ਵੀ ਗਈ ਆ, ਉਹ ਮੈਨੂੰ ਨਹੀਂ ਲੰਘਣੀ।
ਜੋ ਸਾਹਮਣੇ ਗੱਡੀ ਦੇਖਿਓ ਇੱਕ ਵਾਰੀ ਕਿਵੇਂ ਧੂੰਆਂ ਮਾਰਦੀ ਹੈ ਜੀ। ਤੇ ਸਾਥੋਂ ਬਾਅਦ ਹੈ ਜੀ ਇੱਕ ਸਵਿਫਟ ਗੱਡੀ। ਅਸੀਂ ਤਾਂ ਔਖੀ ਸੌਖੀ ਕੱਢ ਰਹੇ ਹਾਂ, ਸਾਨੂੰ ਇਹੀ ਹੈ ਵੀ ਉਹ ਕਿੱਦਾਂ ਕੱਢਣਗੇ ਜਿੱਦਾਂ ਵਾਟਰ ਕ੍ਰੋਸਿੰਗਾਂ ਨੇ ਜਿੰਨੀ ਕੁ, ਕਿਉਂਕਿ ਥੱਲੇ ਪੱਥਰ ਲੱਗਦੇ ਨੇ ਗੱਡੀ ਨੂੰ ਸਕਾਰਪੀਓ ਦੇ ਵੀ। ਤੇ ਉਹ ਹੈ ਸਵਿਫਟ। ਪਹਿਲਾਂ ਨੀਵੀਂ ਤੇ ਇੱਕ ਗੱਡੀ 'ਚ ਪੰਜ ਜਣੇ ਵੀ ਹੋ, ਪੰਜ ਜਣੇ ਇੱਕ ਗੱਡੀ 'ਚ।
ਯੈਸ। ਕਿਆ
ਗੱਡੀ ਖਰਾਬ ਹੋਣ ਦੀ ਪ੍ਰੋਬਲਮ ਤਕਰੀਬਨ ਤਕਰੀਬਨ
ਬੜਾ ਗਰਮ ਹੋ ਗਈ।
ਮੈਂ ਗਰਮ ਗਰਮ ਹੋਈ ਹੈ,
ਕੂਲੈਂਟ ਜਿਹਾ ਉੱਪਰ ਨੂੰ ਆਇਆ।
ਉਹ ਤਾਂ ਗਰਮ ਹੀ ਹੋਈ ਹੈ। ਇਸ ਸਾਲ ਕਾਫੀ ਦੇਖਣ ਨੂੰ ਮਿਲ ਰਹੀ ਹੈ ਜੀ ਕਾਰਾਂ 'ਚ। ਇੱਕ ਤਾਂ ਲੱਕੜੀ ਦਾ ਪੁਲ ਜੀ ਤੇ ਉਤੋਂ ਪੂਰਾ ਪੂਰਾ, ਜਿਹਦੀ ਹਾਲਤ ਵੀ ਚੰਗੀ ਨਹੀਂ ਲੱਗਦੀ। ਫਿਲਹਾਲ ਪਾਰ ਤਾਂ ਕਰਨਾ ਪੈਣਾ। ਤੇ ਸਾਹਮਣੇ ਬਰਫੀਲੇ ਪਹਾੜਾਂ ਤੋਂ ਆਉਂਦਾ ਹੋਇਆ ਪਾਣੀ। ਤੇ ਇੱਥੋਂ ਰਹਿ ਗਿਆ ਜੀ ਮਨਾਲੀ ਇੱਕ ਸੌ ਨੌਂ ਕਿਲੋਮੀਟਰ, ਦੋ ਘੰਟੇ ਢਾਈ ਘੰਟੇ ਦਾ ਲਾ ਲਓ ਰਸਤਾ। ਤੇ ਹੁਣ ਤਾਂ ਤਕਰੀਬਨ ਬਰਫ਼ ਵਾਲੇ ਪਹਾੜ ਜਿਹੜੇ ਆ ਰਹੇ ਨੇ, ਤੇ ਬਾਹਰ ਤਾਂ ਠੰਡ ਵੀ ਬਹੁਤ ਹੋ ਗਈ ਹੈ ਨਾ ਬਈ ਪ੍ਰਿੰਸ, ਸ਼ੀਸ਼ੇ ਤਾਂ ਪਏ ਠੰਡੇ। ਟੋਟਲੀ ਪਹਾੜਾਂ ਤੇ ਬਰਫ਼ ਡਿੱਗੀ ਹੋਈ ਹੈ। ਤੇ ਹੁਣ ਆਪਾਂ ਅੱਗੇ ਜਿਹੜੇ ਨਿਕਲਣਾ ਪਹਾੜਾਂ ਚੋਂ, ਬਰਫ਼ ਦੇ ਵਿੱਚੋਂ ਹੀ ਨਿਕਲਣਾ, ਉਹਨਾਂ ਨਾਲ ਦੀ ਨਾਲ ਦਿਖਾਵਾਂਗੇ ਉੱਥੇ ਦਾ ਵਿਊ। ਫਿਲਹਾਲ ਇੱਥੋਂ ਦਾ ਚੈੱਕ ਕਰ ਲਓ ਇੱਕ ਵਾਰੀ।
ਹੁਣ ਕਰੋ ਜੀ ਚੈੱਕ ਵਿਊ, ਇਹ ਅਸਲੀ ਜੰਨਤ। ਰਾਸਤੇ ਵਜੋਂ ਨਹੀਂ, ਸਿਰਫ ਇੱਕ ਵਿਊ ਕਰਕੇ, ਕਿਉਂਕਿ ਰਸਤੇ ਤਾਂ ਬਹੁਤ ਖਰਾਬ ਨੇ। ਜੇ ਕਿਸੇ ਨੇ ਬਾਈ ਰਸਤੇ ਤੇ ਆਣਾ ਤਾਂ ਗੱਡੀ ਥੋੜੀ ਵੱਡੀ ਉੱਚੀ ਤੇ ਟਾਇਰ ਟੱਪਾ ਵਧੀਆ ਲੈ ਕੇ ਆਓ, ਵਰਨਾ ਤੁਸੀਂ ਮੁਸ਼ਕਿਲ 'ਚ ਤਾਂ ਇੱਥੇ ਪੈਣਾ ਹੀ ਪੈਣਾ। ਵੀ ਇੱਥੇ ਗੱਡੀ ਰੱਬ ਦੇ ਆਸਰੇ ਨਹੀਂ ਹੁਣ ਚੱਲਣੀ। ਬਾਕੀ ਵਿਊ ਚੈੱਕ ਕਰੋ ਤੁਸੀਂ ਬਰਫ਼ ਦਾ ਜੀ ਡਿੱਗੀ ਹੋਈ, ਤੇ ਬਹੁਤੀ ਪੁਰਾਣੀ ਵੀ ਲੱਗਦੀ, ਫਰੈਸ਼ ਲੱਗਦੀ ਹੈ, ਕਿਉਂਕਿ ਸਾਈਡਾਂ ਤੇ ਬਰਫ਼ ਜੰਮੀ ਹੋਈ ਹੈ ਜੀ ਹਲੇ। ਤੇ ਬੱਦਲ ਕਿਵੇਂ ਬਰਫ਼ ਦੇ ਨਾਲ ਜਿਹੜੇ ਨਾਲ ਨਾਲ ਹੋ ਕੇ ਲੰਘ ਰਹੇ ਨੇ। ਸਾਨੂੰ ਰਾਸਤੇ 'ਚ ਮਿਲਿਆ ਕਿ ਕੁੰਜਮ ਟੌਪ, ਇਹ ਹੈ ਜੀ ਕੁੰਜਮ ਟੌਪ। ਤੇ ਇੱਧਰ ਵੀ ਚਾਰੇ ਪਾਸੇ ਫਿਲਹਾਲ ਬਰਫ਼ ਹੀ ਬਰਫ਼, ਤੇ ਵਿਚਾਲੇ ਕੁੰਜਮ ਟੌਪ। ਇਹ ਤੁਹਾਨੂੰ ਵੀ ਦਿਖਾਉਂਦੇ ਆ ਜਾ ਕੇ ਅੰਦਰ। ਅੰਦਰ ਇਹ ਕੁੰਜਮ ਟੌਪ, ਤੇ ਇਹ ਵੀ ਬੋਧੀ ਧਰਮ ਦਾ ਜਿੱਦਾਂ ਵੀ ਲਾ ਲਓ ਤੁਸੀਂ, ਆਪਾਂ ਕਹਿ ਸਕਦੇ ਹਾਂ ਨਾ ਵੀ ਜਿਨ੍ਹਾਂ ਮੋਨਿਸਟਰੀਆਂ ਬਣੀਆਂ ਹੋਈਆਂ ਜਿਨ੍ਹਾਂ ਦੀਆਂ, ਉਹਨਾਂ ਤੇ ਹੀ ਇਹ ਬਣਿਆ ਹੋਇਆ। ਤੇ ਇਹਦੀ ਦਿੱਖ ਕੁਝ ਇਦਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਬਰਫ਼ ਦੇ ਬਿਲਕੁਲ ਵਿਚਕਾਰ ਹੈ ਜੀ। ਇਹ ਬਾਹਰ ਤੋਂ ਵੀ ਘੁੰਮਣ ਫਿਰਨ ਵਾਲੇ ਇੱਥੇ ਆਈ ਜਾਂਦੇ ਨੇ। ਤੇ ਫਿਲਹਾਲ ਆਪਾਂ ਹੁਣ ਇੱਥੋਂ ਜਾਣਾ, ਉਹ ਗੱਡੀ ਜਿਹੜੀ ਜਾਂਦੀ ਹੈ ਗੇਟ ਤੋਂ ਸੱਜੇ ਵੱਲ ਨੂੰ। ਤੇ ਆਪਣੇ ਬੰਦੇ ਵੀ ਆ ਕੇ ਆ ਖੜ ਗਏ, ਚੈੱਕ ਕਰੋ ਤੁਸੀਂ। ਹੁਣ ਫੇਰ ਜੀ ਇੱਕ ਵਾਟਰ ਕ੍ਰੋਸਿੰਗ ਕਾਫੀ ਵੱਡੀ, ਤੇ ਥੱਲੇ ਬਲੈਕ ਆਈਸ, ਰਾਮਦੇਵ ਬਲੈਕ ਆਈਸ ਹੈ ਤੇ ਨਾਲ ਨਾਲ ਪਾਣੀ ਚੱਲਦਾ ਜੀ, ਤੇ ਉਹਦੇ ਨਾਲ ਹੀ ਹੁਣੀ ਵਰਗਾ ਮਾਹੌਲ। ਫਿਲਹਾਲ ਰਾਸਤੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ, ਤੁਸੀਂ ਵੀਡੀਓ 'ਚ ਚੈੱਕ ਵੀ ਕਰ ਸਕਦੇ ਹੋ ਨਾ। ਤੇ ਹੁਣ ਕਹਿ ਸਕਦੇ ਹਾਂ ਵੀ ਕੁਝ ਰਸਤਾ ਅੱਗੇ ਸੁੱਕਾ ਆ ਗਿਆ, ਕਿਉਂਕਿ ਉੱਪਰ ਬਲੈਕ ਆਈਸ ਸੀ, ਤੇ ਬਲੈਕ ਆਈਸ ਦੇ ਨਾਲ ਨਾਲ ਜਿਹੜੀ ਪ੍ਰੋਬਲਮ ਹੈ, ਨਾਲ ਪਾਣੀ ਵਗ ਰਿਹਾ, ਉਹਦੇ ਕਰਕੇ ਗੱਡੀ ਜਾਂ ਮੋਟਰਸਾਈਕਲ ਸਲਿੱਪ ਹੋ ਸਕਦਾ ਹੈ। ਇਸੇ ਗੱਲ ਕਰਕੇ ਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜੇ ਕਿਸੇ ਨੇ ਇਸ ਰਸਤੇ ਤੋਂ ਆਉਣਾ ਤਾਂ ਉਹ ਆਪਣਾ ਗੱਡੀ ਵਧੀਆ ਜਾਂ ਮੋਟਰਸਾਈਕਲ ਵਧੀਆ ਲੈ ਕੇ, ਮੋਟਰਸਾਈਕਲ ਤੇ ਤਾਂ ਸ਼ਾਇਦ ਨਾ ਹੀ ਡਰਾਈਵ ਕਰਿਆ ਜਾਵੇ ਥੋੜ੍ਹੇ ਦਿਨਾਂ ਲਈ ਇੱਥੇ, ਕਿਉਂਕਿ ਰਸ- ਰਾਸਤੇ 'ਚ ਬਲੈਕ ਆਈਸ ਜੰਮੀ ਹੋਈ ਹੈ ਜੀ। ਤੇ ਫਿਲਹਾਲ ਤੁਸੀਂ ਵਿਊ ਚੈੱਕ ਕਰੋ ਇਸ ਜਗ੍ਹਾ ਦਾ, ਤੇ ਥੱਲੇ ਆਪਾਂ ਜਾਣਾ ਉਸ ਰਸਤੇ ਦੀ। ਫਿਲਹਾਲ ਤਾਂ ਉੱਪਰੋਂ ਰਸਤਾ ਸਾਫ਼ ਤੇ ਸੁੱਕਾ ਲੱਗਦਾ ਜੀ। ਸਾਹਮਣੇ ਵੀ ਪਹਾੜ ਜਿਹੜੇ ਦਿਖਦੇ ਨੇ ਉਹ ਬਰਫ਼ ਵਾਲੇ ਨੇ, ਤੇ ਇਹਨਾਂ ਤੇ ਘੱਟ ਡਿੱਗੀ ਹੋਈ ਹੈ, ਸਾਹਮਣੇ ਇਹ ਤੇ ਵੱਧ ਹੈ ਤੇ ਉਹਨਾਂ ਤੇ ਵੱਧ ਹੈ। ਸਾਹਮਣੇ ਲੱਗਿਆ ਹੋਇਆ ਜੀ ਧਰਨਾ। ਹਾਂ ਸ਼ੂ, ਹੁਣ ਇਹ ਕੀ ਮੰਗਦੀਆਂ ਨੇ? ਆਰਕਸ਼ਣ।
ਇਹ ਜੀ ਫਿਲਮ ਦੇਖੀ ਜੀ ਅਜੇ ਦੇਵਗਨ ਵਾਲੀ, ਉਹ ਜੀ ਮੈਂ ਭੇਡਾਂ ਕੇ ਵਿੱਚ ਦੇ ਗੋਲੀਆਂ ਚਲਾਈ।
ਕਿਹੜੀ ਜੀ? ਅੱਛਾ ਜੀ, ਹੁਣ ਇਹੀ ਫਿਲਮ ਯਾਦ ਆਣੀ ਸੀ ਤੁਹਾਨੂੰ ਜੀ?
ਹਾਂ ਜੀ, ਉਹੀ ਆ ਰਹੀ ਹੈ ਜੀ ਯਾਦ।
ਕਿਹੜੀ ਫਿਲਮ ਹੈ ਪ੍ਰਿੰਸ ਵੀਰ?
ਮੈਨੂੰ ਨਹੀਂ ਪਤਾ ਹੈਗਾ, ਪਰ ਇਹ ਉਹ ਜਿਹੜਾ ਉਹ ਖੱਪੀ ਵਾਂਗ ਲਗੋਰਾ ਨਾ ਇਸੀ ਬਾਬਾ ਨੂੰ
ਉਹ ਹੈ ਦਿਲ ਜਲੇ, ਪਤਾ ਨਹੀਂ ਕੁਛ ਇਸ ਤਰ੍ਹਾਂ।
ਨਹੀਂ ਲੱਗਦਾ ਇਦਾਂ ਇਦਾਂ ਧਰਨੇ ਤੇ ਖੜੀਆਂ ਹੁਣ ਯਾਰ, ਸਪੈਸ਼ਲ ਆਰਕਸ਼ਣ ਮੰਗਦੀਆਂ ਨੇ।
ਸਿੰਘ ਦੇਖ ਲੈ ਕੇ ਜੀ।
ਸਿੰਘ ਵੀ ਬਹੁਤ ਬੜੇ ਯਾਰ।
ਓਹੋ, ਫੋਨ ਆਇਆ।
ਹੁਣ ਦੋਨਾਂ ਸਾਈਡਾਂ ਤੇ ਜੀ ਗਲੇਸ਼ੀਅਰ ਤੇ ਵਿਚਕਾਰ ਤੋਂ ਬਣਿਆ ਛੋਟਾ ਜਿਹਾ ਰਸਤਾ। ਜੇ ਅੱਗੋਂ ਗੱਡੀ ਆ ਗਈ ਆਪਣੀ ਮੁਸ਼ਕਲ, ਤੇ ਫਿਲਹਾਲ ਤਾਂ ਆਪਣੀ ਗੱਡੀ ਵੀ ਨਿਕਲਦੀ ਹੋਈ ਵਿਚਕਾਰ ਤੋਂ, ਕਿਉਂਕਿ ਇੱਕੇ ਗੱਡੀ ਦਾ ਰਸਤਾ। ਤੇ ਸਾਹਮਣੇ ਵੀ ਹੁਣ ਬਰਫ਼ ਹੀ ਬਰਫ਼ ਹੈ ਤੇ ਸਾਈਡਾਂ 'ਚ ਵੀ ਬਰਫ਼ ਦੇ ਗਲੇਸ਼ੀਅਰ ਬਣੇ ਹੋਏ ਨੇ। ਤੇ ਹੁਣ ਨਾਲ ਨਾਲ ਇੱਕ ਨਦੀ, ਕਿਉਂਕਿ ਪਿੱਛੇ ਗਲੇਸ਼ੀਅਰ ਕਰਕੇ ਪਾਣੀ ਕਾਫੀ ਤੇਜ਼ ਹੈ ਜੀ ਇਹਦਾ। Welcome to ਜੀ ਲਾਹੌਲ ਸਪੀਤੀ।
ਚਾਲੀ ਕਿਲੋ।
ਕੋਕਸਰੀ ਤੋਂ ਇਕਤਾਲੀ ਕਿਲੋਮੀਟਰ ਤੇ ਸੀਮਾ ਸਮਾਪਤ ਬੀ ਆਰ ਓ ਇੱਕ ਸੌ ਅੱਠ ਆਰ ਸੀ ਸੀ। ਚੱਲ ਭਾਈ ਚੱਲ ਹੁਣ ਕੋਕਸਰ ਨੂੰ। ਉਧਰ ਰੋਹਤਾਂਗ ਪੰਜਾਹ, ਮਨਾਲੀ ਇੱਕ ਸੌ ਇੱਕ ਕਿਲੋਮੀਟਰ ਇੱਥੋਂ। ਤੇ ਰਸਤੇ ਦਾ ਫਿਲਹਾਲ ਉਹੀ ਹਾਲ ਜਿਹੜਾ ਪਹਿਲਾਂ ਸੀ।
ਮੈਂ ਡੇਢ ਡੇਢ ਕੁ ਘੰਟਾ ਲੱਗੂਗਾ ਆਪਾਂ ਨੂੰ, ਡੇਢ ਦੋ ਘੰਟਾ ਵੀ।
ਹਾਂਜੀ ਬਾਈ, ਪੱਕਾ ਰਸਤਾ ਪੂਰਾ ਹੋਣ ਕਰਕੇ ਜੀ, ਕੋਈ ਰਸਤਾ ਪੂਰਾ ਪੂਰਾ ਇੱਥੇ, ਤੇ ਗੱਡੀ ਦੀ ਕ੍ਰੋਸਿੰਗ ਹੈ ਜਿਹੜੀ ਉਹ ਮੁਸ਼ਕਲ ਨਾਲ ਹੁੰਦੀ ਹੈ, ਕਿਉਂਕਿ ਆਹ ਦੇਖੋ ਇੱਕ ਟਾਈਮ 'ਚ ਇੱਕ ਹੀ ਗੱਡੀ ਕ੍ਰੋਸ ਕਰ ਸਕਦੇ ਹਾਂ ਆਪਾਂ।
ਇੱਧਰ ਦੇਖੀ।
ਐ ਵੀ ਗੱਡੀ ਚੱਲਦੀ ਰੱਖਦਾ। ਹੂੰ।
ਰਸਤੇ 'ਚ ਰੁਕੇ ਹੋਏ ਆ ਜੀ ਆਪਾਂ, ਕਿਉਂਕਿ ਲੱਗਿਆ ਹੋਇਆ ਜਾਮ ਸਿੰਗਲ ਸੜਕ ਕਰਕੇ ਕਾਰ ਤੇ ਟਰੱਕ ਆਪ 'ਚ ਫਸੇ ਹੋਏ ਨੇ। ਹੁਣ ਤਾਂ ਨਿਕਲ ਚੱਲਿਆ ਜੀ, ਤੇ ਨਾਲ ਨਾਲੇ ਪਾਣੀ ਨਾਲ ਨਾਲ ਚੱਲ ਰਹੀ ਪਾਣੀ ਉੱਪਰ ਪਹਾੜ ਜਿਹੜੇ ਆਪਾਂ ਬਰਫ਼ ਵਾਲੇ ਪਿੱਛੇ ਛੱਡ ਗਏ ਨੇ ਹਨਾ। ਤੇ ਫਿਲਹਾਲ ਤਾਂ ਕਾਫੀ ਵੱਡਾ ਜਾਮ ਲੱਗਿਆ। ਇੱਕ ਨਾ ਪਿੱਛੇ ਥਾਰ ਗੱਡੀ ਵਾਲੇ ਨੇ ਉਹ ਬੈਕ ਨਹੀਂ ਕਰ ਰਿਹਾ ਸੀ ਟਰੱਕ, ਮਤਲਬ ਟਰੱਕ ਜਿਹੜੀ ਗੱਡੀਆਂ ਨੇ ਤਾਂ ਤਿੰਨ ਨੇ, ਉਹਨਾਂ ਨੇ ਤੁਸੀਂ ਬੈਕ ਕਰੋ, ਜਿਸ ਕਰਕੇ ਜਾਮ ਲੱਗਿਆ ਹੋਇਆ ਸੀ। ਪਰ ਚਲੋ ਹੋ ਗਿਆ ਮਸਲਾ ਹੱਲ ਨਾ। ਫਿਲਹਾਲ ਇੱਥੇ ਦਾ ਵਿਊ ਚੈੱਕ ਕਰ ਸਕਦੇ ਹੋ। ਹੁਣ ਤਾਂ ਬਰਫ਼ ਵੀ ਚੋਟੀਆਂ ਤੇ ਘੱਟ ਹੀ ਰਹਿ ਗਈ, ਜਿਹੜੇ ਬਰਫੀਲੇ ਬਰਫ਼ ਵਾਲੇ ਪਹਾੜ ਸੀ ਉਹ ਰਹਿ ਗਏ ਪਿੱਛੇ ਜੀ। ਹੁਣ ਫਿਲਹਾਲ ਤਾਂ ਬੈਠ ਕੇ ਗੱਡੀ 'ਚ ਖੁੱਲੇ ਚੱਲਿਆ ਜਾਮ, ਚੱਲਦੇ ਹਾਂ ਹੁਣ ਮਨਾਲੀ ਵੱਲ ਨੂੰ। ਕੁੱਲੂ ਤੋਂ ਚਲੇ ਜੀ ਆਪਾਂ ਸਵੇਰੇ ਪੰਜ ਵਜੇ ਦੇ ਪੰਜ ਵਜੇ ਪੂਰੇ, ਤੇ ਹੁਣ ਸਮਾਂ ਸਵਾ ਬਾਰਾਂ ਦਾ, ਤੇ ਸੱਤ ਘੰਟੇ ਦੇ ਲਗਭਗ ਹੋ ਗਿਆ, ਤੇ ਹਲੇ ਵੀ ਸਾਨੂੰ ਜਿਹੜਾ ਮਨਾਲੀ ਦੇ ਰਾਹ ਉਹ ਨਹੀਂ ਪਏ ਆਪਾਂ। ਤੇ ਸਾਹਮਣੇ ਆਪਾਂ ਰੁਕੇ ਜੀ ਵਾਟਰ ਕਰਕੇ, ਵਾਟਰਫਾਲ ਜਿਹੜੇ ਇੱਥੇ ਬਣੇ ਹੋਏ ਨੇ। ਇੱਕ ਦੱਸੇ ਇਹ ਆ ਜੀ, ਤੇ ਇੱਕ ਛੋਟਾ ਜਿਹਾ ਉਹ ਰਿਹਾ, ਤੇ ਇੱਕ ਰਿਹਾ ਦੂਜੀ ਸਾਈਡ ਇਹ ਤੋਂ ਪਹਾੜੀ। ਸੱਤ ਘੰਟੇ ਲਗਾਤਾਰ ਜੀ ਚੱਲਣ ਤੋਂ ਬਾਅਦ ਵੀ ਹਲੇ ਸਾਨੂੰ ਮਨਾਲੀ ਲੱਗਦਾ ਵੀ ਕਿੰਨੀ ਕੁ ਦੂਰ ਹੋਊਗਾ ਬਈ ਮਨਾਲੀ?
ਹੈਗਾ ਸੱਠ ਕਿਲੋਮੀਟਰ।
ਹਲੇ ਵੀ ਸੱਠ ਕਿਲੋਮੀਟਰ। ਇਹ ਵੀ ਬਾਈ ਪੁੱਛ ਰਹੇ ਨੇ ਰਸਤਾ। ਅੱਠ ਘੰਟੇ ਲਗਾਤਾਰ ਗੱਡੀ ਚਲਾਉਣ ਤੋਂ ਬਾਅਦ ਜੀ ਫਾਈਨਲ ਹੁਣ ਪੱਕੀ ਸੜਕ ਮਿਲੀ ਹੈ, ਨਹੀਂ ਤਾਂ ਸਾਰੇ ਕੱਚਾ ਰਸਤਾ ਪੱਥਰਾਂ ਨਾਲ ਬਣਿਆ ਹੋਇਆ। ਤੇ ਕਿਹੜੀ ਜਗ੍ਹਾ ਹੈ ਪਤਾ ਕੁਛ?
ਅਕਸਰ
ਕੋਕਸਰ ਦੇ ਨੇੜੇ ਤੇੜੇ ਜੀ। ਇਹ ਥੱਲਿਓਂ ਨਿਕਲਦੀ ਹੈ ਜੀ ਕੱਚੇ ਰਸਤੇ ਤੋਂ, ਇੱਕ ਲੱਖ ਤੇ ਜਾਂਦੀ ਆ ਉੱਪਰ, ਤੇ ਚਲਾਉਣ ਵਾਲੇ ਦੀ ਖੁਸ਼ੀ
ਬਹੁਤ।
ਪਤਾ ਨਹੀਂ ਲੱਗਦਾ ਬੰਦੇ ਨੂੰ ਵੀ ਕਿੰਨੀ ਖੁਸ਼ੀ ਹੈ। ਫਿਲਹਾਲ ਇੱਥੇ ਭੀੜ ਵੀ ਜ਼ਿਆਦਾ ਜੀ, ਕਿਉਂਕਿ ਕਈਆਂ ਨੇ ਜਿਹਨਾਂ ਨੇ ਨਹੀਂ ਉੱਪਰ ਜਾਣਾ ਉਹ ਇੱਥੇ ਤੱਕ ਹੀ ਘੁੰਮ ਕੇ ਚਲੇ ਜਾਂਦੇ ਨੇ। ਤੇ ਇੱਧਰ ਦੇ
ਪੂਰਾ ਯਾਦ ਹੈ, ਬਹੁਤ ਬੜਾ ਵਾਟਰਫਾਲ ਜਾ ਉਰੇ ਬੈਠ ਕੇ ਆਪਾਂ ਨੂੰ ਮੈਗੀ ਖਾਈ ਦੀ ਪ੍ਰਾਹੁਣੇ ਗੱਲ।
ਹਾਂ ਕਿੱਥੇ ਬੁਲਾਓ, ਇਹ ਆ ਗਿਆ, ਇਹ ਆ ਗਿਆ ਜੀ ਵਾਟਰਫਾਲ ਇੱਥੇ।
ਆਹ ਤੇ ਪ੍ਰਾਹੁਣੇ ਨਾਲ ਬੈਠ ਕੇ ਮੈਗੀ ਖਾਈ ਦੀ ਅਸੀਂ, ਯਾਦ ਹੈ?
ਹਾਂ ਮੈਗੀ ਖਾ ਗਏ ਤੇ ਆਪਾਂ
ਖਾਣੀ ਤੇ ਨਹੀਂ ਮੈਗੀ ਮੁਗੀ?
ਸਾਹਮਣੇ ਜੀ ਇੱਥੇ ਦਾ ਵਿਊ ਤੇ ਪੱਕੀ ਸੜਕ ਹੁਣ।
ਆਇਆ ਕੀ ਸੀ ਪਰ ਯਾਰ।
ਦੇਸੀ ਨਵੀਂ
ਇਹ ਜੀ ਸ਼ਹਿਰ ਕੋਸਕਰ, ਜਿਹਦਾ ਆਪਾਂ ਬਾਰ-ਬਾਰ ਨਾਮ ਲੈ ਰਹੇ ਸੀ ਵੀ ਕਿ ਉੱਥੋਂ ਸੜਕ ਹੈ ਜਿਹੜੀ ਉਹ ਪੱਕੀ ਆ ਜਾਊਗੀ, ਤੇ ਹੋਇਆ ਵੀ ਇਹੀ ਨਾ, ਇਸ ਤੋਂ ਕੋਸਕਰ ਤੋਂ ਤਿੰਨ ਕਿਲੋਮੀਟਰ ਪਹਿਲਾਂ ਜਿਹੜੀ ਸੜਕ ਹੈ ਉਹ ਪੱਕੀ ਹੋਈ ਹੈ, ਜਦੋਂ ਪਹਿਲਾਂ ਤਾਂ ਕੱਚੇ ਰਾਹਾਂ ਤੇ ਹੀ ਸੀ। ਮਨਾਲੀ ਤੇਤੀ ਜੀ, ਕੁੱਲੂ ਚੁਹੱਤਰ। ਤੇ ਆਪਾਂ ਚਾਂਦਰਾ ਬ੍ਰਿਜ ਅਟਲ ਟਨਲ ਤੋਂ ਪਹਿਲਾਂ ਸਾਹਮਣੇ ਅਟਲ ਟਨਲ ਜੀ, ਤੇ ਸਪੀਡ ਹੈ ਇਹਦੀ ਚਾਲੀ, ਚਾਲੀ ਤੋਂ ਉੱਪਰ ਆਟੋਮੈਟਿਕ ਚਲਾਉਂਦੇ ਬਈ, ਕੈਮਰੇ ਲੱਗੇ ਹੋਏ ਨੇ ਜੀ ਇਹਦੇ 'ਚ, ਤੇ ਆਪਣੇ ਆਪ ਚਲਾਨ ਕੱਟ ਕੇ ਤੁਹਾਡੇ ਫੋਨ ਤੇ ਬੈਲ ਵੱਜੂਗੀ। ਇਹ ਹੈ ਜੀ ਅਟਲ ਟਨਲ ਤੋਂ ਬਾਹਰ ਨਿਕਲਦੇ ਸਾਰ ਮਨਾਲੀ ਵਾਲੀ ਸਾਈਡ ਦਾ ਵਿਊ। ਪਹਾੜ ਦੇ ਇੱਥੇ ਹੀ ਬਰਫ਼ ਗਿਰੀ ਹੋਈ ਹੈ ਜੀ ਉੱਪਰਲੇ ਸਾਈਡ ਤੇ। ਬਾਕੀ ਸਾਹਮਣੇ ਚੈੱਕ ਪੋਸਟ, ਜਿੱਥੇ ਚੈੱਕ ਕਰਨ ਤੋਂ ਬਾਅਦ ਅਟਲ ਟਨਲ 'ਚ ਐਂਟਰੀ ਕਰਨ ਦਿੱਤੀ ਜਾਂਦੀ। ਇਹ ਹੈ ਜੀ ਸੋਲਾਂਗ ਵੈਲੀ, ਜਿਹਦੇ ਕਰਕੇ ਇੱਥੇ ਨਾ ਜਾਮ ਹੈ, ਕਿਉਂਕਿ ਘੁੰਮਣ ਫਿਰਨ ਵਾਲੇ ਇਹਦੇ ਤਕਰੀਬਨ ਆਉਂਦੇ ਹੀ ਆਉਂਦੇ ਨੇ। ਇੱਥੇ ਕਈ ਐਕਟੀਵਿਟੀਆਂ ਕਰਾਈ ਜਾਂਦੀਆਂ ਨੇ, ਪੈਰਾਗਲਾਈਡਿੰਗ, ਹੋਰ ਕੀ ਹੁੰਦਾ ਪ੍ਰਿੰਸ ਵੀਰ?
ਇੱਕ ਕੈਫੇ ਆ ਉੱਪਰ, ਉਹ ਟਿੰਬਲ ਟ੍ਰੇਨ ਜੀ ਜਾਂਦੀ ਆ।
ਟਿੰਬਲ ਟ੍ਰੇਨ ਨਾਲ ਉਹਦੇ ਉੱਪਰ ਕੈਫੇ ਬਣਿਆ ਹੋਇਆ ਜੀ, ਉਸੇ ਕਰਕੇ ਨਾ ਰਸ਼ ਹੈ ਜੀ ਇੱਥੇ, ਘੱਟੋ ਘੱਟ ਇੱਕ ਤੋਂ ਡੇਢ ਕਿਲੋਮੀਟਰ ਦਾ ਜਾਮ।
ਹੋਰ ਯਾਰ ਉਹ ਯਾਰ
ਸਾਹਮਣੇ ਜੀ ਟਿੰਬਰ ਟ੍ਰੇਨ। ਯਾਰ ਬਾਹਰ ਰਸ਼ ਜ਼ਿਆਦਾ ਹਨਾ।
ਆ ਰਹੀ ਰੋਪਵੇ ਐਂਡ ਸਕਾਈ ਸੈਂਟਰ।
ਇੱਥੇ ਪੈਰਾਗਲਾਈਡਿੰਗ ਤੇ ਕਿ ਟਿੰਬਰ ਤੇ ਬਾਕੀ ਹੋਰ ਵੀ ਐਕਟੀਵਿਟੀਆਂ ਜਿਹੜੀਆਂ ਬਹੁਤ ਕਰਾਈ ਜਾਂਦੀਆਂ ਨੇ, ਜਿਸ ਕਰਕੇ ਇੱਥੇ ਘੁੰਮਣ ਫਿਰਨ ਵਾਲੇ ਜਿਹੜੇ ਆਈ ਜਾਂਦੇ ਨੇ, ਤੇ ਉਸੇ ਕਰਕੇ ਇੱਥੇ ਜਾਮ ਹੈ ਜੀ।
ਹੋਰ ਵੀ ਐਕਟੀਵਿਟੀ ਬਹੁਤ ਨੇ।
ਬਾਕੀ ਫਿਲਹਾਲ ਤਾਂ ਚੱਲਦੇ ਹਾਂ ਹੁਣ ਮਨਾਲੀ।
ਨਹੀਂ ਪਾਈਆਂ ਦੀਆਂ। ਬਸ ਕੀ
ਰੂਮ ਲੈ ਲਿਆ ਜੀ ਆਪਾਂ ਆ ਕੇ ਮਨਾਲੀ, ਮਿਲਿਆ ਤਾਂ ਬੜਾ ਮੁਸ਼ਕਲ ਨਾਲ ਹੈ ਜੀ, ਕਿਉਂਕਿ ਰਸ਼ ਇੱਥੇ ਵੀ ਬਹੁਤ ਜ਼ਿਆਦਾ, ਤੁਹਾਨੂੰ ਦਿਖਾਈ ਸੀ ਵੀਡੀਓ 'ਚ। ਤੇ ਪ੍ਰਿੰਸ ਸ਼ਰਮਾ ਇਦਾਂ ਦੀ ਭਾਈ ਆਪਣੀ ਰੂਮ ਦੇ ਅੰਦਰੋਂ ਦੇਖ, ਸਾਹਮਣੇ ਟੀਵੀ ਲੱਗਿਆ ਹੋਇਆ ਤੇ ਪੱਖਾ ਜਿਹਦੀ ਲੋੜ ਆ ਸ਼ਾਇਦ ਹੀ ਪਵੇ, ਤੇ ਸਵੀਟ ਰੂਮ ਨੇ ਦੋ। ਮਿਲ ਗਿਆ ਰੂਮ?
ਬਹੁਤ ਧੰਨਵਾਦ ਜੀ, ਬਹੁਤ ਬਹੁਤ। ਬਿੱਲ ਭੇਜ ਦੀ ਆਪਣੇ ਉਹਨਾਂ ਨੂੰ, ਸਬਸਕ੍ਰਾਈਬਰਾਂ ਨੂੰ।
ਹਲੋ ਹੁਣੇ ਹੈ।
ਤੇ ਫਿਲਹਾਲ ਤਾਂ ਹੁਣ ਜੀ ਖਾਣਾ ਮੰਗਾਇਆ, ਰੋਟੀ ਰਾਟੀ ਰੋਟੀ ਰਾਟੀ ਖਾ ਕੇ ਉਹ ਤੋਂ ਬਾਅਦ ਨਹਾ ਕੇ ਫਿਰ ਮਿਲਦੇ ਆ ਜੀ ਤੁਹਾਨੂੰ, ਨਾਲੇ ਘੁੰਮਾਂਗੇ ਮਨਾਲੀ, ਓਲਡ ਮਨਾਲੀ ਤੇ ਦੂਜਾ ਮਨਾਲੀ।
ਦਾਰੂ ਪੀਣੇ ਵਾਸਤੇ ਤੰਗ ਨਾ।
ਇਹ ਹੈ ਜੀ ਸਾਡਾ ਹੋਟਲ ਅੱਜ ਮਨਾਲੀ 'ਚ, ਉਹਨਾਂ ਨੇ ਦਿੱਤਾ ਸਾਨੂੰ ਨਾਲ। ਕਹਿੰਦਾ ਵੀਰੇ ਸਵਿਮਿੰਗ ਪੂਲ ਫ੍ਰੀ ਹੈ ਵੀਰ? ਫੇਰ ਕਹਿੰਦਾ ਜੇ ਠੰਡ 'ਚ ਮਰ ਜਾਈਏ ਫਿਰ ਸਵਿਮਿੰਗ ਪੂਲ 'ਚ ਸਵਿਮਿੰਗ ਪੂਲ 'ਚ ਨਹਾਣਾ ਹੀ ਨਹਾਣਾ।
ਪੰਜ ਚਾਰ ਦਿਨਾਂ ਬਾਅਦ ਮਸੋਂ ਕੁਝ ਦੇਖਿਆ, ਮਸੋਂ।
ਬਾਕੀ ਬੈਠਾ ਪ੍ਰਿੰਸ ਸ਼ਰਮਾ। ਹਾਂਜੀ,
ਕੀ ਹਾਲ ਚਾਲ ਹੈ ਜੀ?
ਕਿੰਨੇ ਦਿਨਾਂ ਬਾਅਦ ਦੇਖਿਆ ਪਾਣੀ ਚੱਜ ਗਿਆ?
ਬਹੁਤ ਬਹੁਤ ਔਖਾ ਮਿਲਿਆ।
ਬਾਈ ਕਾਜਾ ਵਾਲੇ ਰਸਤੇ ਬਿਲਕੁਲ ਡਿਫਿਕਲਟ ਹੈ ਬਹੁਤ ਜ਼ਿਆਦਾ। ਜਿਹੜਾ ਬੰਦਾ ਜਨੂਨ ਰੱਖਦਾ ਆਫ ਰਾਈਡਿੰਗ the, adventure ਦਾ, ਉਹ ਬੰਦੇ ਉਸ ਬੰਦੇ ਵਾਸਤੇ ਬਹੁਤ ਵਧੀਆ।
ਜਿੱਥੇ ਆਪਾਂ ਨਿਊ ਮੁੜੇ ਇੱਧਰ
ਹੋਟਲ ਟਿਕਟ ਲਈ ਤੇ ਬੰਦੇ ਚੱਲਣੇ ਚੱਲੇ ਆਪਣੇ ਮਾਲ ਰੋਡ ਨੂੰ। ਬਾਕੀ ਹਲੇ ਮੌਸਮ ਵੀ ਮਨਾਲੀ ਚ ਮੀਂਹ ਦਾ ਹੋ ਗਿਆ ਜੀ, ਤੇ ਰੈਡੀ ਸ਼ੇਡੀ ਹੋ ਗਏ, ਕੱਪੜੇ ਬਦਲ ਗਏ, ਐਨ ਫਰੈਸ਼ ਹੋ ਗਏ, ਚੱਲੇ ਆ ਮਨਾਲੀ ਮਾਲ ਰੋਡ ਘੁੰਮਣ। ਬਾਕੀ ਦੇਖਦੇ ਆ ਉੱਥੇ ਕਿੰਨਾ ਕੁ ਰਸ਼ ਹੈ, ਕਿੰਨਾ ਕੁ ਹੈ ਨਾ, ਉੱਥੇ ਜਾ ਕੇ ਪਤਾ ਲੱਗੂਗਾ ਆਪਾਂ ਨੂੰ। ਆਹ ਖੋਲੀ ਯਾਰ,
ਇਹ ਵਾਲਾ ਖੋਲ ਕੇ ਦਿਖਾਣਾ।
ਇੰਨਾ ਕਾ ਰਸ਼ ਹੈ ਜੀ ਮਾਲ ਰੋਡ ਮਨਾਲੀ ਚ, ਬੰਦੇ ਨਾਲ ਬੰਦਾ ਵੱਜਦਾ ਫਿਰਦਾ। ਕਿੰਨਾ ਪ੍ਰਿੰਸ ਸ਼ਰਮਾ, ਕਿੰਨਾ ਕੁ ਰਸ਼ ਹੈ? ਬਹੁਤ ਜ਼ਿਆਦਾ। ਬਾਕੀ ਚਲੋ ਮਿਲਦੇ ਆ ਰੂਮ 'ਚ ਜਾ ਕੇ ਨਾ। ਆ ਚੈੱਕ ਕਰ ਲਓ ਇੱਕ ਵਾਰੀ। ਘੰਟਾ ਘੁੰਮਣ ਤੋਂ ਬਾਅਦ ਜੀ ਅਸੀਂ ਵਾਪਸ ਆਪਣੇ ਹੋਟਲ ਵੱਲ ਨੂੰ, ਕਿਉਂਕਿ ਰਸ਼ ਬਹੁਤ ਜ਼ਿਆਦਾ ਮਨਾਲੀ 'ਚ, ਤੇ ਇੱਕ ਥੱਕੇ ਹੋਏ ਆ ਕਾਜਾ ਦੇ ਰਸਤੇ, ਕਿਉਂਕਿ ਕਾਜਾ ਤੁਹਾਨੂੰ ਦਿਖਾਇਆ ਸੀ ਰਸਤੇ ਦਾ ਹਾਲਤ ਜਿਹੜੀ ਖਰਾਬ ਸੀ। ਹੁਣ ਤਾਂ ਚੱਲਦੇ ਹਾਂ ਹੋਟਲ 'ਚ ਤੇ ਕਰਾਂਗੇ ਆਰਾਮ, ਤੇ ਸਵੇਰੇ ਚੱਲਾਂਗੇ ਘਰਾਂ ਨੂੰ।
ਉਹ ਯਾਰ ਆਣਾ ਇੱਥੇ ਰੇੜੀਆਂ ਹੀ ਖੜੀਆਂ ਹੈਗੀਆਂ ਰਾਤ।
ਤੋ ਸੋ ਅੱਜ ਦਾ ਬਲੌਗ ਜਿਹੜਾ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੇ ਬਲੌਗ।